ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਹੜ੍ਹਾਂ ਦੀਆਂ ਮਾਰ ਝੱਲ ਰਹੀਆਂ ਨੇ ਤੇ ਦੂਜੇ ਪਾਸੇ ਪੂਰਨ ਤੌਰ ਤੇ ਫਸਲਾਂ ਵੀ ਖਰਾਬ ਹੋ ਗਈਆਂ ਨੇ। ਹੁਣ ਸਰਵਣ ਸਿੰਘ ਪੰਧੇਰ ਦੇ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜੋ 2 ਜਿਹੜਾ ਕਿ ਸਤੰਬਰ ਨੂੰ ਜਿਹੜਾ ਕਿ ਪ੍ਰੋਗਰਾਮ ਜਿਹੜਾ ਕਿ ਹੋਣਾ ਸੀ, ਉਸ ਨੂੰ ਅਸੀਂ ਮੁਲਤਵੀ ਕਰ ਦਿੱਤਾ ਹੈ। ਹੜ੍ਹਾਂ ਦੀ ਮਾਰ ਕਾਰਨ ਇਹ ਜਿਹੜਾ ਕਿ ਪ੍ਰੋਗਰਾਮ ਮੁਲਤਵੀ ਕੀਤਾ ਗਿਆ ਹੈ ਤੇ ਜਿਸ ਨੂੰ ਲੈ ਕੇ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਵੱਡਾ ਐਲਾਨ ਕੀਤਾ ਹੈ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਲਗਭਗ ਪੰਜਾਬ ਹੜ੍ਹਾਂ ਦੀ ਮਾਰ ਹੇਠ ਆ, ਲਗਭਗ 8-9 ਜ਼ਿਲ੍ਹੇ, ਔਰ ਸਰਕਾਰ ਵੱਲੋਂ ਕੋਈ ਵੀ ਰਾਹਤ ਲਈ, ਖਰਾਬੇ ਲਈ ਜਾਂ ਜਿਸ ਤਰ੍ਹਾਂ ਦੇ ਵੀ ਨੁਕਸਾਨ ਹੋਏ ਆ ਫਸਲਾਂ ਦੇ, ਪਸ਼ੂਆਂ ਦੇ, ਘਰਾਂ ਦੇ, ਜਾਨੀ ਨੁਕਸਾਨਾਂ ਦੀਆਂ ਵੀ ਗੱਲਾਂ ਨੇ, ਕੋਈ ਵੀ ਰਾਹਤ ਪੈਕੇਜ ਜਾਰੀ ਨਹੀਂ ਕੀਤਾ ਹੈਗਾ। ਔਰ ਅਸੀਂ ਜਿਹੜੇ ਆਮ ਜਨਤਾ ਪੰਜਾਬੀ ਆ, ਉਹਨਾਂ ਦੇ ਹੌਸਲੇ ਦੀ ਦਾਦ ਦਿੰਦੇ ਆ, ਜਿਹੜੇ ਹਿਸਾਬ ਨਾਲ ਉਹ ਇਹਨਾਂ ਖੇਤਰਾਂ ਵਿੱਚ ਪਹੁੰਚ ਕੇ ਸਹਾਇਤਾ ਕਰ ਰਹੇ ਆ। ਪਰ ਭਰਾਓ, ਹੋਊਗਾ ਵਧੀਆ ਜੇ ਤੁਸੀਂ ਆ ਕੇ ਪਤਾ ਕਰਕੇ ਫੇਰ ਲੋੜ ਦੇ ਹਿਸਾਬ ਨਾਲ ਲਿਆਓ। ਔਰ ਮੈਂ ਕਹੂੰਗਾ ਸਾਰਿਆਂ ਨੂੰ ਇੱਕ ਇੱਕ ਪਿੰਡ ਅਡਾਪਟ ਕਰੋ ਪੱਕਾ ਵੀ, ਜਿੱਥੇ ਹਰ ਚੀਜ਼ ਦੀ ਲੋੜ, ਗਾਹਾਂ ਜਾ ਕੇ ਲੋੜਾਂ ਹੀ ਲੋੜਾਂ ਨੇ। ਔਰ ਮੈਂ ਸੈਲੀਬ੍ਰਿਟੀਆਂ ਨੂੰ ਕਹੂੰਗਾ, ਜਿੰਨੇ ਵੀ ਆ, ਗਾਇਕ ਹੋਣ, ਐਕਟਰਸ ਹੋਣ, ਬਹੁਤ ਸਾਰੇ ਹੋਰ ਸਰਮਾਏਦਾਰ ਨੇ, ਸਰਕਾਰ ਦਾ ਖਜ਼ਾਨਾ ਭਰਨ ਦੀ ਬਜਾਏ ਆਪਣੇ ਹੱਥੀਂ ਕੋਈ ਪਿੰਡ ਅਡਾਪਟ ਕਰਕੇ ਉਹਨਾਂ ਨੂੰ ਸਿੱਧੀ ਸਹਾਇਤਾ ਦੇਣ ਦਾ ਯਤਨ ਕਰਿਓ, ਜੋ ਅਸੀਂ ਸਮਝਦੇ ਹਾਂ। ਔਰ ਇਹ ਪੋਜੀਸ਼ਨ ਨੂੰ, ਹੜ੍ਹਾਂ ਵਾਲੀ ਗੱਲ ਨੂੰ ਦੇਖਦਿਆਂ ਹੋਇਆਂ ਅਸੀਂ 2 ਸਤੰਬਰ ਨੂੰ ਐਸਐਸਪੀ ਦਿਹਾਤੀ ਦੇ ਨਸ਼ਿਆਂ ਵਿਰੁੱਧ ਬਹੁਤ ਵੱਡਾ ਇਕੱਠ ਕਰਨਾ ਸੀਗਾ, ਇਸ ਕਰਕੇ ਉਹਨੂੰ ਪੋਸਟਪੋਨ ਕਰ ਰਹੇ ਹਾਂ ਵੀ ਹੁਣ ਅਗਲੀ ਮੀਟਿੰਗ ਕਰਕੇ ਉਹ ਜਿਹੜਾ ਐਸਐਸਪੀ ਅੱਗੇ ਜਿਹੜਾ ਧਰਨਾ ਲਾ ਕੇ ਜਿਹੜਾ ਨਸ਼ਿਆਂ ਵਿਰੁੱਧ ਆਵਾਜ਼ ਚੱਕਣੀ, ਕਿਉਂਕਿ ਸਾਰਾ ਪ੍ਰਸ਼ਾਸਨ ਵੀ ਨਾਲ ਫਸਿਆ ਹੋਇਆ ਵਾ, ਇਸ ਕਰਕੇ ਇਹਨੂੰ ਪੋਸਟਪੋਨ ਕਰ ਰਹੇ ਹਾਂ। ਔਰ ਜਿਹੜਾ ਭਾਰਤ ਅਮਰੀਕਾ ਦਾ ਸਮਝੌਤਾ, ਉਸ ਤੇ ਇਕੱਲੀ ਕਪਾਹ ਨਹੀਂ ਆਉਂਦੀ ਹੈਗੀ, ਕਪਾਹ ਦਾ ਲੱਕ ਤੇ ਟੁੱਟਣਾ ਹੀ ਟੁੱਟਣਾ। ਉਸ ਸਮਝੌਤੇ ਵਿੱਚ ਕਣਕ, ਝੋਨਾ, ਸੋਇਆਬੀਨ, ਡੇਅਰੀ, ਪੋਲਟਰੀ ਔਰ ਤਮਾਮ ਹੋਰ ਵਪਾਰ ਵੀ, ਚਾਹੇ ਟੈਕਸਟਾਈਲ ਹੋਵੇ ਜਾਂ ਹੋਰ ਚੀਜ਼ਾਂ ਹੋਣ, ਸਾਰੇ ਆਉਂਦੇ ਆ। ਕੇਜਰੀਵਾਲ ਸਾਹਿਬ, ਸਪਸ਼ਟ ਕਰੋ, ਇਸ ਸਮਝੌਤੇ ਦੇ ਹੱਕ 'ਚ ਜੇ, ਇਕੱਲਾ ਇੱਕ ਚੀਜ਼ ਤੇ ਬੋਲ ਕੇ ਨਹੀਂ ਸਰਦਾ ਹੈਗਾ। ਔਰ ਦਿੱਲੀ ਦੀ ਲੀਡਰਸ਼ਿਪ ਕਦੀ ਹੜ੍ਹਾਂ ਤੇ ਨਹੀਂ ਜਵਾਬ ਦੇ ਰਹੀ, ਵਿੱਚ ਤੁਹਾਡੇ ਗੁਨਾਹ ਕਿੰਨੇ ਕੁ ਹੈਗੇ ਆ। ਇਸ ਕਰਕੇ ਸਮਝੌਤਾ ਕਿਸੇ ਵੀ ਕੀਮਤ ਤੇ ਭਾਰਤ ਅਮਰੀਕਾ ਦਾ ਜਿਹੜਾ ਟੈਕਸ ਮੁਕਤ ਵਪਾਰ, ਮੁਕਤ ਵਪਾਰ ਸਮਝੌਤਾ ਨਹੀਂ ਹੋਣਾ ਚਾਹੀਦਾ।